ਇਟਲੀ ਦੇ ਸ਼ਹਿਰ ਵਰੋਨਾ ਤੋਂ ਤੇਤੀ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ ਇਹ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਵੀ ਕੌਣ-ਕੌਣ ਡਿਪੋਰਟ ਹੋਊਗਾ। ਇਹ ਸਾਰੀ ਜਾਣਕਾਰੀ ਤੁਹਾਨੂੰ ਮੈਂ ਦੀ ਵੀਡੀਓ ਦੇ ਵਿੱਚ ਦਊਂਗੀ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਚੈਨਲ ਮੇਰੇ ਤੇ ਪਹਿਲੀ ਵਾਰੀ ਆਏ ਹੋ ਤਾਂ guys, please do subscribe and video ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਇਟਾਲੀਅਨ ਸਿੱਖਣ ਦੇ ਲਈ ਮੈਨੂੰ ਜ਼ਰੂਰ ਫੋਲੋ ਕਰ ਲਓ। ਫ੍ਰੀ ਦੇ ਵਿੱਚ ਜ਼ੀਰੋ ਫੀਸ ਨਾਲ ਤੁਹਾਨੂੰ ਇਟਾਲੀਅਨ ਸਿਖਾਉਣੀ ਹੈ। Guys, go and subscribe. ਸੋ ਆਓ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਖਬਰ ਤੁਸੀਂ ਸਾਰਿਆਂ ਨੇ ਗਾਇਜ਼ ਸੁਣ ਹੀ ਲਈ ਹੋਊਗੀ। ਇਟਲੀ ਦੇ ਸ਼ਹਿਰ ਵਰੋਨਾ ਦੇ ਇੱਕ ਛੋਟੇ ਜਿਹੇ ਪਿੰਡ ਜਾਂ ਸ਼ਹਿਰ ਦੇ ਵਿੱਚੋਂ ਤੇਤੀ ਪੰਜਾਬੀ ਮੁੰਡਿਆਂ ਨੂੰ ਛਡਾਇਆ ਗਿਆ ਗੁਲਾਮੀ ਦੀਆਂ ਜੰਜੀਰਾਂ ਤੋਂ। ਜਿਹੜੇ ਤੇਤੀ ਮੁੰਡੇ ਸੀ, ਇਹ ਦੋ ਪੰਜਾਬੀ ਮਾਲਕਾਂ ਦੇ ਕੰਮ ਕਰਦੇ ਸੀ। ਦੋ ਵੀ ਮਾਲਕ ਵੀ ਇੰਡੀਅਨ ਹੀ ਸੀਗੇ ਤੇ ਉੱਥੇ ਇਹ ਕੰਮ ਕਰਦੇ ਸੀ। ਤੇ ਉਹ ਜਿਹੜਾ ਮਾਲਕ ਸੀ, ਉਹਨਾਂ ਨੂੰ ਪੈਸੇ ਨਹੀਂ ਸੀ ਦਿੰਦਾ, ਪੈਸੇ ਬਹੁਤ ਘੱਟ ਦਿੰਦਾ ਸੀਗਾ। ਰਿਹਾਇਸ਼ ਦਾ ਪ੍ਰਬੰਧ ਵੀ ਨਹੀਂ ਇੰਨਾ ਵਧੀਆ ਸੀਗਾ ਜਿੱਥੇ ਮੁੰਡੇ ਰੱਖੇ ਹੋਏ ਸੀਗੇ, ਤੇ ਉਹਨਾਂ ਜ਼ੋਰ ਜ਼ਬਰਦਸਤੀ ਦੇ ਨਾਲ ਉਹਨਾਂ ਤੋਂ ਕੰਮ ਕਰਾਉਂਦਾ ਸੀਗਾ। ਤੇ ਇਹ ਹਾਲਾਤ ਨੇ, ਬਾਹਰ ਆ ਕੇ ਵੀ ਸਾਡੇ ਪੰਜਾਬੀ ਸੁਧਰਦੇ ਨਹੀਂ ਹੈਗੇ। ਇੱਥੇ ਹਰੇਕ ਕੋਈ ਕਮਾਈ ਕਰਨ ਆਇਆ, ਆਪਣੇ ਪਰਿਵਾਰ ਦਾ ਢਿੱਡ ਪਾਲਣ ਆਇਆ, ਹੈ ਨਾ। ਤੇ ਇੱਕ ਇਹਦੇ ਪਿੱਛੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ। ਹੁਣ ਦੇਖੋ, ਜਿਹੜੇ ਪੰਜਾਬੀ ਮੁੰਡੇ ਆ, ਹੁਣ ਇਸ ਮੁੰਡਿਆਂ ਨੇ ਗੁਆਰਦਾ ਦੀ ਫਰੈਂਸਾ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਆ। ਗੁਆਰਦਾ ਦੀ ਫਰੈਂਸਾ ਵਾਲਿਆਂ ਨੇ ਇੱਥੇ ਰੇਡ ਕੀਤੀ। ਰੇਡ ਕਰਕੇ ਉਹਨਾਂ ਨੇ ਸਾਰਾ ਆਪਣੀ ਅੱਖਾਂ ਸਾਹਮਣੇ ਦੇਖਿਆ ਤੇ ਇਹਨਾਂ ਮੁੰਡਿਆਂ ਨੂੰ ਛਡਾਇਆ ਉੱਥੇ ਗੁਲਾਮੀ ਦੀ ਜੰਜੀਰਾਂ ਤੋਂ, ਤੇ ਦੋ ਮਾਲਕ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਮੁੰਡੇ ਗੁਆਰਦਾ ਦੀ ਫਰੈਂਸਾ ਤੱਕ ਪਹੁੰਚੇ ਆ, ਇਹਨਾਂ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਹੈ। ਤੇ ਫਿਰ ਉਹ ਜਿਹੜੇ ਗੁਆਰਦਾ ਦੀ ਫਰੈਂਸਾ ਵਾਲੇ ਜਦੋਂ ਰੇਡ ਕਰਦੇ ਆ ਨਾ ਗਾਇਜ਼, ਉਹ ਦੱਸਦੇ ਨਹੀਂ ਵੀ ਕਿਹੜੇ ਦਿਨ ਉਹਨਾਂ ਨੇ ਆਉਣਾ ਹੈਗਾ ਆ। ਤੁਸੀਂ ਜਾ ਕੇ ਆਪਣਾ ਕੇਸ ਲਿਖਾਇਓ ਉਹਨਾਂ ਕੋਲ ਵੀ ਸਾਨੂੰ ਆਹ ਦਿੱਕਤ ਆ, ਆਹ ਮਾਲਕ ਹੈ, ਆਪਣੀ ਸਾਰੀ ਹਿਸਟਰੀ ਦੱਸ ਦਿਓ, ਠੀਕ ਹੈ, ਸਾਨੂੰ ਇੰਨੇ ਪੈਸੇ ਦਿੰਦਾ, ਸਾਡੇ ਨਾਲ ਆਹ ਕਰਦਾ। ਤੇ ਉਹ ਰੇਡ ਪਾਣੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਆਉਣਾ, ਠੀਕ ਹੈ ਜੀ। ਉਹ ਤੁਹਾਨੂੰ ਟਾਈਮ ਦੇ ਦਿੰਦੇ ਵੀ ਅਸੀਂ ਵੀਹ ਪੱਚੀ ਦਿਨਾਂ ਦੇ ਵਿੱਚ ਵਿੱਚ ਜਾਂ ਮਹੀਨੇ ਦੇ ਵਿੱਚ ਵਿੱਚ ਅਸੀਂ ਰੇਡ ਕਰਾਂਗੇ। ਉਹ ਤੁਹਾਨੂੰ ਵੀ ਨਹੀਂ ਦੱਸਣਾ ਉਹਨਾਂ ਨੇ ਕਦੋਂ ਰੇਡ ਕਰਨੀ, ਉਹਨਾਂ ਨੇ ਖੜ੍ਹੇ ਪੈਰ ਹੀ ਸਾਰੇ ਚੱਕਣੇ ਜਿੰਨੇ ਵੀ ਉੱਥੇ ਹੁੰਦੇ ਆ। ਸੋ ਇੱਕ ਹੋਰ ਇਹਦੇ ਪਿੱਛੇ ਗੱਲ ਦੱਸਾਂ। ਹੁਣ ਸਾਡੇ ਬਹੁਤੇ ਭਰਾ ਜਿਹੜੇ ਹੈਗੇ ਆ ਉਹ ਕੰਮ ਕਰਦੇ, ਚਾਹੇ ਤੁਸੀਂ ਖੇਤੀ ਦਾ ਕੰਮ ਕਰਦੇ, ਚਾਹੇ ਤੁਸੀਂ ਕਿਸੇ ਦੁਕਾਨ 'ਤੇ ਕੰਮ ਕਰਦੇ, ਕਿਤੇ ਵੀ ਕੰਮ ਕਰਦੇ ਆ, ਮਾਲਕ ਪੈਸੇ ਨਹੀਂ ਜਦ ਦੇਵੇ ਤੁਹਾਨੂੰ, ਜੇ ਤੁਹਾਨੂੰ ਘੱਟ ਤੋਂ ਘੱਟ ਤੁਹਾਨੂੰ ਪੰਜ ਯੂਰੋ ਦੇਵੇ, ਤਿੰਨ ਯੂਰੋ 'ਤੇ ਕੰਮ ਲਵੇ, ਚਾਰ ਯੂਰੋ 'ਤੇ ਕੰਮ ਲਵੇ, ਛੇ ਯੂਰੋ ਤੋਂ ਵੀ ਜੇ ਮਾਲਕ ਤੁਹਾਡੇ ਤੋਂ ਕੰਮ ਲੈਂਦਾ ਆ, ਤਾਂ ਤੁਸੀਂ ਉੱਤੇ ਕੇਸ ਕਰੋ। ਇਹਦੇ ਵਿੱਚ ਤੁਹਾਡਾ ਕੁਛ ਨਹੀਂ ਜਾਣਾ ਹੈਗਾ, ਤੁਹਾਨੂੰ ਇੱਥੇ ਕਿਸੇ ਨੇ ਕੁਛ ਨਹੀਂ ਕਹਿਣਾ। ਕਿਉਂ? ਕਿਉਂਕਿ ਜੇ ਤੁਸੀਂ ਕਿਸੇ ਪੰਜਾਬੀ ਭੈਣ ਭਰਾ ਨਾਲ ਗੱਲ ਕਰੋਗੇ ਵੀ ਭਾਈ ਮੈਂ ਇੱਦਾਂ ਕੇਸ ਕਰਨਾ ਆ, ਮੈਂ ਸੀ ਜੀ ਐਲ ਜਾਣਾ ਆ ਜਾਂ ਫਿਰ ਮੈਂ ਗੁਆਰਦਾ ਦੀ ਫੈਂਸਾ ਕੋਲ ਜਾਣਾ ਆ, ਅਤੇ ਉਹ ਤੁਹਾਨੂੰ ਡਰਾਉਣਗੇ, ਕਿਉਂਕਿ ਉਹਨਾਂ ਉਹ ਆਪ ਕਦੀ ਇਸ ਲਾਈਨ ਦੇ ਵਿੱਚੋਂ ਲੰਘੇ ਨਹੀਂ ਹੁੰਦੇ। ਗਾਇਜ਼, ਯਕੀਨ ਕਰਿਓ, ਤੁਹਾਡੇ 'ਤੇ ਕੋਈ ਵੀ ਮਾਲਕ ਤੁਹਾਡੇ ਤੋਂ ਗੁਲਾਮੀ ਕਰਵਾਉਂਦਾ ਆ, ਪੈਸੇ ਘੱਟ ਦਿੰਦਾ, ਕੰਮ ਜ਼ਿਆਦਾ ਕਰਾਉਂਦਾ ਹੈ, ਤਨਖਾਹ ਜਾਂ ਦਿੰਦਾ ਹੀ ਨਹੀਂ, ਠੀਕ ਹੈ ਜੀ, ਤੁਸੀਂ ਗੁਆਰਦਾ ਦੀ ਫਰੈਂਸਾ ਹਰੇਕ ਸ਼ਹਿਰ ਦੇ ਵਿੱਚ ਹੈਗੀ ਹੈ, ਠੀਕ ਆ। ਤੁਸੀਂ ਉਹਨਾਂ ਦੇ ਕੋਲ ਜਾਓ, ਆਪਣਾ ਕੇਸ ਲੈ ਕੇ ਜਾਓ, ਆਪਣਾ ਸਾਰਾ ਕੇਸ ਏ ਟੂ ਜ਼ੈਡ ਉਹਨਾਂ ਨੂੰ ਦੱਸੋ, ਠੀਕ ਹੈ ਜੀ। ਆਪਣੇ ਸਾਰੇ ਡਾਕੂਮੈਂਟ ਜੋ ਵੀ ਤੁਹਾਡੇ ਕੋਲ ਹੈਗਾ ਆ ਅਤੇ ਉਹ ਲੈ ਕੇ ਜਾਓ, ਅਤੇ ਜ਼ਰੂਰ ਤੁਹਾਡੀ ਉਹ ਉਹ ਮਦਦ ਕਰਦੇ ਹੀ ਕਰਦੇ ਆ ਉਹ, ਕਿਉਂਕਿ ਸੀ ਆਈ ਆਫਿਸਰ ਨਹੀਂ ਹੁੰਦੇ, ਉਹ ਆ ਜਾਂਦੀ ਹੈ ਇੱਥੇ, ਪੁਲਿਸ ਤੋਂ ਵੀ ਕਿਤੇ ਉੱਪਰ ਹੀ ਆ ਗੁਆਰਦਾ ਦੀ ਫਰੈਂਸਾ, ਠੀਕ ਹੈ ਜੀ।
ਤੇ ਉਹਨਾਂ ਨੇ ਤੁਹਾਡੀ ਮਦਦ ਕਰਨੀ ਹੀ ਕਰਨੀ ਆ। ਤੇ ਉਸ ਤੋਂ ਬਾਅਦ ਇੱਕ ਹੋਰ ਆਪਸ਼ਨ ਹੁੰਦੀ ਹੈ ਵੀ ਤੁਸੀਂ ਸੀ ਜੀ ਐਲ ਜਾ ਲਓ। ਸੀ ਜੀ ਐਲ ਵਾਲੇ ਤਾਂ ਰੇਡ ਨਹੀਂ ਕਰਦੇ ਹੈਗੇ, ਕੁਛ ਨਹੀਂ ਕਰਦੇ। ਇਹਨਾਂ ਨੇ ਸਿਰਫ ਮਾਲਕ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਮਤਲਬ ਇਹ ਪੈਸੇ ਤੁਹਾਡੇ ਦਵਾਉਣਗੇ, ਤੁਹਾਡਾ ਜਿੰਨਾ ਤੁਹਾਡਾ ਤੁਹਾਡੇ ਪੈਸੇ ਦੱਬੇ ਹੋਣਗੇ, ਤੁਹਾਨੂੰ ਪੈਸੇ ਦਵਾਉਣਗੇ ਹੀ ਦਵਾਉਣਗੇ, ਤੁਹਾਡੇ ਪੇਪਰ ਬਣਾਉਣਗੇ ਹੀ ਬਣਾਉਣਗੇ। ਇਹ ਆ ਵੀ ਇਹ ਰੇਡ ਨਹੀਂ ਕਰਦੇ ਹੈਗੇ, ਮਾਲਕ ਨੂੰ ਨਹੀਂ ਫੜਦੇ ਹੈਗੇ। ਜਿਹੜੇ ਇਹ ਆਫੀਸਰਸ ਨੇ, ਇਹ ਮਾਲਕ ਨੂੰ ਜੋ ਉਹਦੀ ਬਣਦੀ ਸਜ਼ਾ ਹੋਊਗੀ ਉਹਨੂੰ ਦਵਾਉਂਦੇ ਨੇ, ਉਹਨੂੰ ਜੱਜ ਸਾਹਮਣੇ ਪੇਸ਼ ਕਰਦੇ ਨੇ। ਤੇ ਜਿਹੜੇ ਸੀ ਜੀ ਐਲ ਦੇ ਵਿੱਚ ਜੇ ਤੁਸੀਂ ਕਰਦੇ ਆ ਕੇਸ, ਜੱਜ ਸਾਹਮਣੇ ਤੁਹਾਨੂੰ ਫਿਰ ਵੀ ਜਾਣਾ ਪੈਂਦਾ ਆ ਤੇ ਤੁਹਾਡਾ ਕੇਸ ਚੱਲਦਾ ਆ, ਬਟ ਇਹਦੇ ਵਿੱਚ ਮਾਲਕ ਨੂੰ ਕੋਈ ਵੱਡਾ ਅਪਰਾਧ ਨਾ ਕੀਤਾ ਹੋਵੇ ਤਾਂ ਨਹੀਂ ਸਜ਼ਾ ਹੁੰਦੀ ਹੈਗੀ। ਜੇ ਕਿਸੇ ਦੇ ਪੈਸੇ ਰੱਖੇ ਹੋਣ ਤਾਂ ਉਹਨੂੰ ਪੈਸੇ ਦੁਬਾਰਾ ਦੁਬਾਰਾ ਦਿੰਦੇ ਆ, ਠੀਕ ਹੈ। ਸੀ ਜੀ ਐਲ ਵੀ ਤੁਸੀਂ ਜਾ ਸਕਦੇ ਆ ਤੇ ਤੁਸੀਂ ਗੁਆਰਦੀਆ ਦੀ ਫੈਂਸਾ ਵਾਲੇ ਵਿੱਚ ਵੀ ਜਾ ਸਕਦੇ ਆ। ਜੇ ਤੁਹਾਡਾ ਕੋਈ ਹੋਰ ਇਹਦੇ ਦੋ ਇਸ ਟੌਪਿਕ ਦੇ ਰਿਲੇਟਡ ਕੋਈ ਸਵਾਲ ਵੀ ਤੁਸੀਂ ਮੈਨੂੰ ਪੁੱਛ ਸਕਦੇ ਆ। ਹੁਣ ਇੱਕ ਹੋਰ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਵੀ ਡਿਪੋਰਟ ਕੌਣ ਹੋਣਗੇ, ਕਿਹਨੂੰ ਕਿਹਨੂੰ ਇਟਲੀ ਤੋਂ ਡਿਪੋਰਟ ਕੀਤਾ ਜਾਊਗਾ। ਗਾਈਜ਼, ਪਹਿਲਾਂ ਸਰਕਾਰ ਨੇ, ਇਟਲੀ ਦੀ ਸਰਕਾਰ ਨੇ ਚੋਰੀ ਦੇ ਪੇਪਰ ਰੋਕਣ ਦੇ ਲਈ ਮਾਲਕ ਦੀ ਜੀਮੇਲ ਦੇ ਮਾਲਕ ਨੂੰ ਕਨਫਰਮੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਸੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਹੁਣ ਜਿਹੜੇ ਠੱਗ ਏਜੰਟ ਨੇ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਜਿਹੜੀਆਂ ਜੀਮੇਲ ਹੈਗੀਆਂ ਸਰਕਾਰ ਨੂੰ ਉਹ ਆਪਣੀਆਂ ਦੇਣੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਮਾਲਕ ਦੀ ਬਜਾਏ। ਜਦੋਂ ਗੌਰਮੈਂਟ ਇਹਨਾਂ ਦੇ ਨਾਲ ਕੰਟੈਕਟ ਕਰਦੀ ਸੀ, ਮਾਲਕ ਗੌਰਮੈਂਟ ਤਾਂ ਆਪਣੇ ਵੱਲੋਂ ਮਾਲਕ ਇਟਾਲੀਅਨ ਦੇ ਨਾਲ ਕੰਟੈਕਟ ਕਰ ਰਹੀ ਸੀ ਜੀਮੇਲ ਦੇ ਥਰੂ। ਉਹ ਕੀ ਹੁੰਦਾ ਸੀ, ਜਿਹੜੀ ਜੀਮੇਲ ਹੁੰਦੀ ਸੀ ਉਹ ਏਜੰਟ ਨੇ ਹੀ ਆਪਣੀ ਦਿੱਤੀ ਹੁੰਦੀ ਸੀਗੀ, ਠੀਕ ਹੈ ਜੀ। ਤੇ ਉਹ ਜਦੋਂ ਜੀਮੇਲ ਤੇ ਸਾਰੀ ਗੱਲਬਾਤ ਪੁੱਛਦੇ ਸੀ ਤੇ ਇਹ ਸਾਰੀ ਕਨਫਰਮੇਸ਼ਨ ਕਰ ਦਿੰਦੇ ਸੀਗੇ ਤੇ ਮਾਲਕ ਨੂੰ ਫਿਰ ਨਹੀਂ ਸੀ ਪਤਾ ਹੁੰਦਾ ਵੀ ਬੰਦਾ ਮੇਰੇ ਥਰੂ ਆ ਰਿਹਾ ਹੈ ਕਿਸੇ ਵੀ ਦੇਸ਼ ਤੋਂ, ਪਾਕਿਸਤਾਨ, ਇੰਡੀਆ, ਬੰਗਲਾਦੇਸ਼ ਜਾਂ ਕਿਸੇ ਵੀ ਹੋਰ ਕੰਟਰੀ ਤੋਂ ਆ ਰਿਹਾ। ਮਾਲਕ ਨੂੰ ਕੋਈ ਕਨਫਰਮੇਸ਼ਨ ਨਹੀਂ ਪਤਾ ਹੁੰਦੀ ਸੀਗੀ। ਤੇ ਹੁਣ ਗਵਰਨਮੈਂਟ ਨੂੰ ਜਦੋਂ ਪਤਾ ਲੱਗਿਆ ਇਸ ਚੀਜ਼ ਦੇ ਬਾਰੇ ਵੀ ਹਾਂ ਵੀ ਏਜੰਟਾਂ ਨੇ ਇਹ ਵੀ ਰਸਤਾ ਲੱਭ ਲਿਆ ਆ, ਠੀਕ ਹੈ ਜੀ, ਤੇ ਉਹਨਾਂ ਨੇ ਹੁਣ ਕੀ ਕੀਤਾ, ਏਅਰਪੋਰਟ ਤੇ ਆ ਕੇ ਤੁਸੀਂ ਇਟਲੀ ਦੇ ਰੋਮਾ ਆ ਜਾਓ ਏਅਰਪੋਰਟ ਤੇ, ਮਿਲਾਨ ਆ ਜਾਓ, ਵਰੋਨਾ ਆ ਜਾਓ, ਵਨੇਸੀਆ, ਜਿੱਥੇ ਮਰਜ਼ੀ ਏਅਰਪੋਰਟ ਤੇ ਤੁਸੀਂ ਉਤਰਿਓ, ਜੋ ਤੁਸੀਂ ਇੱਥੇ ਇੰਟਰਨੈਸ਼ਨਲ ਫਲਾਈਟ ਲੈ ਕੇ ਤੁਸੀਂ ਇਟਲੀ ਆਉਣਾ ਹੈ, ਤੁਹਾਡੀ ਫਸਟ ਟਾਈਮ ਹੈਗੀ ਆ, ਇਟਲੀ ਏਅਰਪੋਰਟ ਤੇ ਆ ਕੇ ਇੱਥੇ ਏਅਰਪੋਰਟ ਤੇ ਤੁਹਾਡੀ ਸਾਰੀ ਏ ਟੂ ਜ਼ੈਡ ਇਨਫੋਰਮੇਸ਼ਨ ਹੁੰਦੀ, ਹਰੇਕ ਬੰਦੇ ਦੀ ਹੁੰਦੀ ਹੈ। ਤੁਹਾਡੇ ਮਾਲਕ ਦਾ ਸਾਰੀ ਅਗਲਾ ਪਿਛਲਾ ਕੱਢ ਕੇ, ਫੋਨ ਨੰਬਰ ਕੱਢ ਕੇ ਉਹਨਾਂ ਨੇ ਉੱਥੇ ਕਨਫਰਮੇਸ਼ਨ ਕਰਨੀ, ਤਾਂ ਤੁਹਾਨੂੰ ਉਹਨਾਂ ਨੇ ਇਟਲੀ ਦੇ ਵਿੱਚ ਐਂਟਰ ਹੋਣ ਦੇਣਾ। ਜਿੱਦਾਂ ਕਿ ਤੁਹਾਨੂੰ ਪਤਾ, ਦੋ ਮੁੰਡਿਆਂ ਨੂੰ ਦੋ ਮੁੰਡੇ ਇਟਲੀ ਤੋਂ ਵਾਪਸ ਭੇਜੇ ਗਏ ਆ, ਉਹਨਾਂ ਦੇ ਵੀਡੀਓ ਵੀ YouTube ਤੇ ਹੈਗੀਆਂ। ਇੱਥੇ ਅਫੀਸ਼ੀਅਲ ਜਿਹੜਾ ਹਰੇਕ ਕੰਟਰੀ ਦਾ ਬਾਰਡਰ ਹੁੰਦਾ ਪੇਜ ਤੇ ਸਿਕਿਉਰਿਟੀ ਬਾਰਡਰ ਪੇਜ ਪੇਜ ਉਹਦੇ ਉੱਤੇ ਪਾਈ ਹੋਈ ਉਹਨਾਂ ਨੇ, ਤੁਸੀਂ ਦੇਖ ਲਿਓ, ਠੀਕ ਹੈ ਜੀ। ਤੇ ਹੁਣ ਦੇਖੋ, ਮੁੰਡੇ ਜਿਹੜੇ ਇੰਡੀਆ ਭੇਜੇ ਆ ਉਹਨਾਂ ਨੇ ਵਾਪਸ, ਤੇ ਉਹਨਾਂ ਜਦੋਂ ਇਟਲੀ ਆਏ ਤੇ ਉਹਨਾਂ ਨੂੰ ਸ਼ੱਕ ਹੋਈ ਵੀ ਹਾਂ ਵੀ ਕੁਛ ਨਾ ਕੁਛ ਘਪਲਾ ਹੈਗਾ ਆ ਪੇਪਰਾਂ ਦੇ ਵਿੱਚ, ਠੀਕ ਹੈ ਜੀ। ਪੇਪਰ ਉਹਨਾਂ ਦੇ ਸਾਰੇ ਸੀ, ਨੋ ਡਾਊਟ, ਉਹਨਾਂ ਦਾ ਵੀਜ਼ਾ ਲੱਗਿਆ ਸੀ, ਨੂਲਾ ਉਸ ਦਾ ਬਕਾਇਦਾ ਏ ਟੂ ਜ਼ੈਡ ਸਾਰੇ ਮੁੰਡਿਆਂ ਦੇ ਕੋਲ ਹਰੇਕ ਪੇਜ ਸੀਗੇ।
ਫਿਰ ਵੀ ਉਹਨਾਂ ਨੇ ਕੀ ਸੀਗਾ, ਸ਼ੱਕ ਦੀ ਘੜੀ ਦੇ ਵਿੱਚ ਉਹਨਾਂ ਨੇ ਕਨਫਰਮੇਸ਼ਨ ਕਰਨੀ ਸ਼ੁਰੂ ਕਰਤੀ। ਉਹਨਾਂ ਨੇ ਮੁੰਡੇ ਰੋਕੇ, ਮਾਲਕ ਨੂੰ ਫੋਨ ਲਾਇਆ, ਮਾਲਕ ਕਹਿੰਦਾ ਨਹੀਂ ਜੀ, ਇਹ ਮੁੰਡੇ ਮੇਰੇ ਥਰੂ ਨਹੀਂ ਆਏ, ਕਿਉਂਕਿ ਮਾਲਕ ਨੂੰ ਕੋਈ ਅਤਾ ਪਤਾ ਹੈ ਹੀ ਨਹੀਂ ਸੀ। ਉਹਨਾਂ ਨੇ ਕਿਹਾ ਤੂੰ ਜੀਮੇਲ ਕਨਫਰਮੇਸ਼ਨ ਕੀਤੀ ਹੈ? ਕਹਿੰਦਾ ਨਹੀਂ ਜੀ, ਮੈਂ ਕੋਈ ਜੀਮੇਲ ਨਹੀਂ, ਮੇਰੀ ਜੀਮੇਲ ਹੀ ਹੈ ਨਹੀਂ ਹੈ। ਸੋ ਕੀ ਸੀਗਾ, ਏਜੰਟਾਂ ਨੇ ਆਪ ਹੀ ਆਪਣੀ ਜੀਮੇਲ ਦਿੱਤੀ ਆ ਕਨਫਰਮੇਸ਼ਨ ਦੇ ਲਈ। ਸੋ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਤਾਂ ਬਚਣਾ ਕਿੱਦਾਂ ਆ? ਜੋ ਤੁਸੀਂ ਇੰਡੀਆ ਤੋਂ ਜਿਹੜੇ ਵੀ ਏਜੰਟ ਨਾਲ ਗੱਲ ਕਰਦੇ ਆ, ਤੇ ਅੱਗੇ ਤਾਂ ਇਹ ਹੁੰਦਾ ਸੀ ਚਲੋ ਵੀਜ਼ਾ ਲੱਗੇ ਤੇ ਪੈਸੇ ਦਿਓ, ਹੁਣ ਉਹਨਾਂ ਨੂੰ ਤੁਸੀਂ ਇਹ ਕਹੋ ਵੀ ਜਿੰਨਾ ਟਾਈਮ ਸਾਡਾ ਮੁੰਡਾ ਬਾਹਰ ਨਹੀਂ ਪਹੁੰਚਦਾ, ਤੈਨੂੰ ਅਸੀਂ ਪੈਸੇ ਨਹੀਂ ਦੇਣੇ ਹੈਗੇ। ਵੀਜ਼ਾ ਵੀ ਦੇ ਲਓ ਮੁੰਡਿਆਂ ਦਾ ਲੱਗਿਆ ਆ, ਅਗਲੇ ਵੀਜ਼ਾ ਲੱਗ ਕੇ ਅਗਲੇ ਨੇ ਪੈਸੇ ਫਿਰ ਹੀ ਦਿੱਤੇ ਹੋਣੇ ਸਾਰੇ। ਹੁਣ ਇਟਲੀ ਇਟਲੀ ਦੇ ਵਾਪਸ ਗਏ, ਹੁਣ ਉਹਨਾਂ ਦਾ ਜ਼ਿੰਮੇਵਾਰ ਹੈ ਕੌਣ ਹੈ? ਕੀ ਏਜੰਟ ਉਹਨਾਂ ਨੂੰ ਪੈਸੇ ਵਾਪਸ ਕਰੂਗਾ? ਨਹੀਂ ਕਰੂਗਾ। ਇਹ ਸਾਰੇ ਸਵਾਲ ਹੁਣ ਤੁਸੀਂ ਆਪਣੇ ਦਿਮਾਗ ਦੇ ਵਿੱਚ ਆਪ ਲੈ ਕੇ ਆਉਣੇ ਤੇ ਇਹਨਾਂ ਦੇ ਸਵਾਲਾਂ ਦੇ ਜਵਾਬ ਵੀ ਤੁਸੀਂ ਖੁਦ ਲੱਭਣੇ ਆ ਵੀ ਤੁਹਾਨੂੰ ਕੀ ਕਰਨਾ ਚਾਹੀਦਾ ਆ। ਸੋ ਸਾਰੇ ਜਾਣੇ ਹੁਣ ਇਹ ਨਾ ਕਿਹੋ ਸਾਡਾ ਵੀਜ਼ਾ ਲੱਗ ਗਿਆ ਆ ਵੀ ਅਸੀਂ ਹੁਣ ਇਟਲੀ ਪਹੁੰਚ ਗਏ ਆ। ਇਟਲੀ ਤੋਂ ਵੀ ਗਾਇਸ ਏਅਰਪੋਰਟ ਤੋਂ ਵੀ ਵਾਪਸ ਭੇਜਣ ਲੱਗ ਪਏ ਆ, ਠੀਕ ਹੈ ਜੀ। ਹੁਣ ਨੈਕਸਟ ਜਿਹੜੀ ਮੈਂ ਵੀਡੀਓ ਪਾਉਂਗੀ, ਅਜ਼ਾਈਲਮ ਤੇ ਪਾਉਂਗੀ। ਅਜ਼ਾਈਲਮ ਕਿਉਂ ਨਹੀਂ ਲੈਣੀ ਚਾਹੀਦੀ, ਉਹਦੇ ਫਾਇਦੇ ਕੀ ਆ, ਨੁਕਸਾਨ ਕੀ ਆ। ਬਾਕੀ ਜੋ ਤੁਸੀਂ ਉਹਦੇ ਵਿੱਚੋਂ ਅਜ਼ਾਈਲਮ ਲੈਣੀ ਹੋਗੀ ਲੈ ਲਿਓ, ਭਾਵੇਂ ਨਾ ਲਿਓ, ਠੀਕ ਹੈ ਜੀ। ਮੈਂ ਤੁਹਾਨੂੰ ਉਹਦੇ ਬੈਨੀਫਿਟ ਤੇ ਉਹਦੇ ਨੋਨ ਬੈਨੀਫਿਟ ਦੋਨੋਂ ਦੱਸੂਗੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਪੰਜਾਬੀ ਭੈਣ ਭਰਾਵਾਂ ਤੱਕ ਪਹੁੰਚੇ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਰੱਖਿਓ, ਉਹ ਵੀ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਆ। ਸੋ ਇਟਲੀ 'ਚ ਰਹਿੰਦੇ ਤੇ ਮੈਨੂੰ ਜ਼ਰੂਰ ਫੋਲੋ ਕਰ ਲਓ। ਸੋ ਸੋ ਇੱਕ ਤੁਹਾਡੇ ਸਾਰਿਆਂ ਦੇ ਅੱਗੇ ਰਿਕੁਐਸਟ ਹੈ, ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਇਟਲੀ ਦੇ ਪੇਪਰਾਂ ਨੂੰ ਲੈ ਕੇ, ਤੁਸੀਂ ਇੱਥੇ ਨਾ ਮੈਨੂੰ ਪੁੱਛਿਓ, ਠੀਕ ਹੈ ਜੀ। ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਤੇ ਜਾ ਕੇ ਪੁੱਛਿਓ, ਅਸੀਂ ਤੁਹਾਡੇ ਹਰੇਕ ਸਵਾਲ ਦੇ ਜਵਾਬ ਦੇਵਾਂਗੇ। ਤੁਸੀਂ ਇੱਥੇ ਕਮੈਂਟ ਕਰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਇੱਥੇ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਗਾਇਸ ਦੇ ਸਕਦੇ। ਸੋ ਜੇ ਤੁਸੀਂ ਆਪਣੇ ਸਵਾਲਾਂ ਦਾ, ਤੁਹਾਡਾ ਕੋਈ ਵੀ ਸਵਾਲ ਹੋਵੇ, ਸਵਾਲਾਂ ਦਾ ਜਵਾਬ ਲੈਣਾ, ਸਾਡੇ ਦੂਸਰੇ ਚੈਨਲ ਤੇ ਜਾ ਕੇ, ਉੱਥੇ ਜਾ ਕੇ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਆ। ਸੋ ਸਤਿ ਸ਼੍ਰੀ ਅਕਾਲ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ। ਅਗਲੀ ਵੀਡੀਓ ਦੀ ਵੇਟ ਕਰਿਓ, ਅਜ਼ਾਈਲਮ ਤੇ ਵੀਡੀਓ ਆਉਣੀ ਆ ਤੇ ਫਟਾਫਟ ਚੈਨਲ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।